ਬਾਬਾ ਭੀਮ ਰਾਓ ਅੰਬੇਦਕਰ ਜੀ ਦਾ ਬੁੱਤ ਜਲਦ ਲੱਗੇਗਾ ਖੰਨਾ ਸ਼ਹਿਰ ਚੇਅਰਮੈਂਨ ਅਨੁਸੂਚਿਤ ਜਾਤੀਆਂ ਜਸਵੀਰ ਸਿੰਘ ਗੜ੍ਹੀ ਭੱਟੀਆਂ ਕੀਤਾ ਸੰਬੋਧਨ।
ਚਾਲੀ ਤੋਂ ਵੱਧ ਕਿਸਮ ਦੇ ਖੂਨ ਦੇ ਟੈਸਟ ਜੇ ਕੋਈ ਸਰਕਾਰ ਨੇ ਇਲਾਜ ਫ੍ਰੀ ਕੀਤਾ ਤਾਂ ਕਿਹੜੀ ਸਰਕਾਰ ਨੇ ਕੀਤਾ? ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕੀਤਾ। ਔਰ ਤੁਸੀਂ ਸ਼ਰਾਬ ਫੈਕਟਰੀਆਂ ਚਲਾਓ, ਤੁਸੀਂ ਉਰੇ ਲੋਕਾਂ ਦੇ ਘਰਾਂ 'ਚ ਸੱਥਰ ਵਿਛਾਓ, ਤੁਸੀਂ ਬੱਚੇ ਬੱਚੀਆਂ ਨੂੰ ਗਲਤ ਪਾਸੇ ਨੂੰ ਪ੍ਰੇਰਿਤ ਕਰੋ ਤੇ ਸਾਨੂੰ ਤੁਸੀਂ ਮੱਤਾਂ ਦਿਓ। ਨਜਾਇਜ਼ ਕਲੋਨੀਆਂ ਕੱਟਣ ਵਾਲੇ, ਸਰਕਾਰੀ ਸੀਵਰੇਜ ਤੋਂ ਪੈਸੇ ਖਾ ਕੇ ਆਪਣੀ ਕਲੋਨੀਆਂ 'ਚ ਸੀਵਰੇਜ ਪਵਾਉਣ ਵਾਲੇ ਤੇ ਅੱਜ ਸਾਨੂੰ ਮੱਤਾਂ ਦਿੰਦੇ ਨੇ। ਕਮਾਲ ਦੀ ਗੱਲ ਹੈ, ਮੈਂ ਤਾਂ ਹੈਰਾਨ ਹੈ। ਆਹੀ ਦੇ ਲੀਡਰ ਹੁੰਦੇ ਨੇ ਜਿਨ੍ਹਾਂ ਨੂੰ ਹੱਥ ਮਿਲਾ ਕੇ ਉਂਗਲੀਆਂ ਗਿਣਨੀਆਂ ਪੈਂਦੀਆਂ ਹੁਣ ਵੀ ਪੂਰੀਆਂ ਕਿ ਕੱਦੀ ਨਾਲੇ ਲੈ ਗਏ, ਐਸੇ ਨੇ ਇਹ। ਸੋ ਬਚੋ, ਮੈਂ ਇੱਕੋ ਗੱਲ ਕਹਿਣਾ, ਬਚੋ, ਜਿੰਨਾ ਬਚਾਓ ਕਰ ਸਕਦੇ ਹੋ ਇਹਨਾਂ ਤੋਂ ਉਨਾ ਕਰੋ। ਕੁਛ ਨਹੀਂ ਦਿੱਤਾ ਸਮਾਜ ਨੂੰ, ਗੱਲਾਂ ਮਾਰ ਕੇ ਸਾਰ ਕੇ ਚਲੇ ਗਏ। ਅੱਜ ਅੱਜ ਪੰਜਾਬ ਦੇ ਅੰਦਰ ਚਾਹੇ ਪੜ੍ਹਾਈ ਦੀ ਗੱਲ ਕਰੀਏ, ਚਾਹੇ ਸਿਹਤ ਸਹੂਲਤਾਂ ਦੀ ਗੱਲ ਕਰੀਏ, ਤੁਹਾਨੂੰ ਪਤਾ ਜਿਸ ਦਿਨ ਖੰਨੇ ਤੋਂ ਆਪਾਂ ਜਿੱਤੇ ਆ, ਖੰਨੇ ਦੀ ਓਪੀਡੀ ਕਿੰਨੀ ਸੀ ਸਿਵਲ ਹਸਪਤਾਲ ਦੀ? ਖੰਨੇ ਦੇ ਸਿਵਲ ਹਸਪਤਾਲ ਦੀ ਓਪੀਡੀ ਚਾਰ ਸੌ ਦੀ ਸੀ। ਚਾਰ ਸੌ ਤੋਂ ਵੀ ਅੰਦਰੋਂ ਦਵਾਈ ਨਹੀਂ ਸੀ ਮਿਲਦੀ, ਦਵਾਈਆਂ ਬਾਹਰੋਂ ਲਿਖਦੇ ਸੀ ਔਰ ਡਾਕਟਰਾਂ ਦੇ ਨਾਲ ਕਮਿਸ਼ਨ ਕੀਤੇ ਹੋਏ ਸੀਗੇ ਬਾਹਰ ਮੈਡੀਕਲ ਹਾਲ ਵਾਲਿਆਂ ਦੇ ਨਾਲ। ਤੁਹਾਡੀ ਸਰਕਾਰ ਬਣੀ ਆ, ਦਸ ਕੁ ਦਿਨ ਪਹਿਲਾਂ ਕਿਸੇ ਕੰਮ ਪਿੱਛੇ ਮੇਰੇ ਕੋਲ ਡਾਕਟਰ ਇਕੱਠੇ ਹੋ ਕੇ ਆ ਗਏ। ਮੈਨੂੰ ਆ ਕੇ ਜਿਹੜਾ ਉਹਨਾਂ ਨੇ ਆਂਕੜਾ ਦਿੱਤਾ, ਮੈਂ ਬੜਾ ਹੈਰਾਨ ਰਹਿ ਗਿਆ ਸੁਣ ਕੇ। ਉਹ ਕਹਿੰਦੇ, ਮੰਤਰੀ ਸਾਹਿਬ, ਸਰਕਾਰੀ ਹਸਪਤਾਲਾਂ ਨੂੰ ਤੇ ਸਰਕਾਰੀ ਡਾਕਟਰਾਂ ਨੂੰ ਕਹਿੰਦਾ ਲੋਕ ਭਰੋਸੇ ਨਾਲ ਨਹੀਂ ਸੀ ਦੇਖਦੇ ਹੁੰਦੇ। ਲੋਕ ਇਹ ਦੇਖਦੇ ਸੀ ਕਿ ਸਰਕਾਰੀ ਹਸਪਤਾਲ ਦਾ ਮਤਲਬ ਉੱਥੇ ਇਲਾਜ ਨਹੀਂ ਮਿਲਣਾ, ਸਰਕਾਰੀ ਡਾਕਟਰ ਦਾ ਮਤਲਬ ਇਲਾਜ ਨਹੀਂ ਮਿਲਣਾ। ਕਹਿੰਦਾ ਹੁਣ ਪਤਾ ਕੀ ਫਰਕ ਪਿਆ ਜੀ? ਮੈਂ ਕਿਹਾ ਕੀ? ਕਹਿੰਦਾ ਦੋ ਹਜ਼ਾਰ ਬਾਈ ਚ ਜਿੱਤਣ ਤੋਂ ਬਾਅਦ ਚੋਂ ਅੱਜ ਸਾਢੇ ਤਿੰਨ ਸਾਲ ਬਾਅਦ ਜਿਹੜੀ ਸਰਕਾਰੀ ਹਸਪਤਾਲ ਦੀ ਓਪੀਡੀ ਚਾਰ ਸੌ ਦੀ ਸੀ, ਕਹਿੰਦਾ ਅੱਜ ਅਠਾਰਾਂ ਸੌ ਦੀ ਹੋ ਗਈ ਜੀ, ਅਠਾਰਾਂ ਸੌ ਦੀ। ਕਹਿੰਦਾ ਇੱਕ ਹਜ਼ਾਰ ਬੰਦਾ, ਇੱਕ ਹਜ਼ਾਰ ਬੰਦਾ ਖੰਨੇ ਦੇ ਛੇ ਮੁਹੱਲਾ ਕਲੀਨਿਕਾਂ ਚੋਂ ਦਵਾਈ ਲੈਂਦਾ, ਅਠਾਈ ਸੌ ਬੰਦਾ ਅੱਜ ਖੰਨੇ ਦੇ ਵਿੱਚੋਂ ਫ੍ਰੀ 'ਚ, ਦੋ ਰੁਪਏ ਦੇਣ ਦੀ ਜ਼ਰੂਰਤ ਨਹੀਂ, ਫ੍ਰੀ 'ਚ ਅੱਜ ਦਵਾਈ ਲੈ ਕੇ ਆਂਦਾ ਜੀ, ਔਰ ਇੱਕ ਰੁਪਿਆ ਕਿਸੇ ਦਾ ਖਰਚਾ ਨਹੀਂ। ਸਾਰੇ ਜਿੱਤੇ ਖਾ ਗਿਆ ਸੱਠ ਕਰੋੜ ਰੁਪਈਆ। ਮੈਨੂੰ ਫਤਿਹਗੜ੍ਹ ਸਾਹਿਬ ਮੈਂ university, universal group of colleges, ਮੈਂ ਉਹਦੇ ਉਦਘਾਟਨ ਤੇ ਗਿਆ। ਮੈਨੂੰ ਉਹਦੇ ਮਾਲਕ ਕਹਿਣ ਲੱਗੇ, ਕਹਿੰਦੇ ਮੰਤਰੀ ਸਾਹਿਬ ਅਸੀਂ ਦੇਣ ਨਹੀਂ ਦੇ ਸਕਦੇ ਆਮ ਆਦਮੀ ਪਾਰਟੀ ਦਾ। ਮੈਂ ਕਿਹਾ ਜੀ ਕਿਉਂ? ਕਹਿੰਦੇ ਜੀ ਤੁਸੀਂ ਸਾਡੇ ਕਾਲਜਾਂ ਨੂੰ ਜਿੰਦਾ ਲੱਗਣ ਤੋਂ ਬਚਾਤਾ। ਮੈਂ ਕਿਹਾ ਜੀ ਅਸੀਂ ਕੀ ਕੀਤਾ ਇਹਦਾ? ਕਹਿੰਦਾ ਸਾਡੇ ਕੋਲ ਜ਼ਿਆਦਾਤਰ ਬੱਚੇ ਐਸਸੀ ਸਮਾਜ ਦੇ ਪੜ੍ਹਦੇ ਨੇ, ਬੱਚੀਆਂ ਖਾਸ ਤੌਰ ਤੇ ਜਿਹੜੀਆਂ ਬੀਐਡ ਕਾਲਜ ਦੇ ਵਿੱਚ ਨੇ। ਮੈਂ ਕਿਹਾ ਠੀਕ ਹੈ ਜੀ। ਕਹਿੰਦੇ ਜੀ ਉਹਨਾਂ ਦੀ ਸਕਾਲਰਸ਼ਿਪ ਆਉਂਦੀ ਹੈ ਤਾਂ ਇਹ ਬੱਚੀਆਂ ਪੜ੍ਹਾਈ ਕਰਦੀਆਂ। ਮੈਂ ਕਿਹਾ ਠੀਕ ਹੈ। ਕਹਿੰਦੇ ਜੀ ਕਾਂਗਰਸ ਦਾ ਰਾਜ ਸਾਧੂ ਬਣ ਗਿਆ, ਸਾਧੂ ਤਾਂ ਕਹੀਏ ਨਾ, ਕਹਿੰਦੇ ਉਹ ਬਣ ਗਿਆ ਮੰਤਰੀ, ਕਹਿੰਦੇ ਐਸਸੀ ਬੱਚਿਆਂ ਦੀ ਖਾ ਗਿਆ ਸਾਰੀ ਸਕਾਲਰਸ਼ਿਪ। ਕਹਿੰਦੇ ਸਾਨੂੰ ਨੋਟਿਸ ਕੱਢਣੇ ਪੈ ਗਏ। ਕਹਿੰਦੇ ਜਦੋਂ ਅਸੀਂ ਨੋਟਿਸ ਕੱਢੇ, ਉਹ ਬੱਚੀਆਂ ਬੱਚੀਆਂ ਆ ਕੇ ਸਾਨੂੰ ਕਹਿੰਦੀਆਂ ਵੀ ਸਾਡਾ ਕਸੂਰ ਦੱਸ ਦਿਓ ਕੀ ਹੈ। ਕਹਿੰਦਾ ਮੈਂ ਕਿਹਾ ਬੱਚੇ ਸਾਡੇ ਇਸ ਕਾਲਜ ਦੇ ਖਰਚੇ ਨਹੀਂ ਪੂਰੇ ਹੁੰਦੇ, ਸਾਡੇ ਇੰਸਟੀਟਿਊਸ਼ਨਾਂ ਦੇ ਖਰਚੇ ਨਹੀਂ ਪੂਰੇ ਹੁੰਦੇ। ਉਹ ਕਹਿੰਦੇ ਜੀ ਅਸੀਂ ਜਿੱਦਣ ਪੜ੍ਹ ਗਈਆਂ, ਪੜ੍ਹ ਕੇ ਕਿਸੇ ਨੌਕਰੀ ਲੱਗ ਗਈਆਂ, ਅਸੀਂ ਤੁਹਾਡੀ ਕੱਲੀ ਕੱਲੀ ਪਾਈ ਪਾਈ ਚੁਕਾ ਦਾਂਗੇ, ਪਰ ਸਾਨੂੰ ਕਾਲਜਾਂ ਚੋਂ ਨਾ ਕੱਢੋ, ਸਾਨੂੰ ਪੜ੍ਹਾਈ ਕਰ ਲੈਣ ਦਿਓ। ਉਹ ਕਹਿੰਦੇ ਸਾਨੂੰ ਬੱਚੀਆਂ ਤੇ ਤਰਸ ਆ ਗਿਆ। ਕਹਿੰਦੇ ਅਸੀਂ ਇੱਕ ਕਰੋੜ ਰੁਪਈਆ ਘਾਟਾ ਸਿਆ ਉਸ ਸਾਲ, ਕਹਿੰਦੇ ਪਰ ਅਸੀਂ ਬੱਚੀਆਂ ਨੂੰ ਕੱਢਿਆ ਨਹੀਂ, ਅਸੀਂ ਬੱਚੀਆਂ ਨੂੰ ਪੜ੍ਹਾਇਆ। ਕਹਿੰਦੇ ਜਿੱਦਣ ਸਰਕਾਰ ਬਣੀ ਆਮ ਆਦਮੀ ਪਾਰਟੀ ਦੀ, ਕਹਿੰਦੇ ਅਸੀਂ ਨਹੀਂ ਇੱਕ ਵਾਰ ਵੀ ਗਿਆ।
ਪਹਿਲਾ ਕੰਮ ਤੁਹਾਡੇ ਇੱਥੇ ਮੁਹੱਲਾ ਕਲੀਨਿਕ ਦਾ, ਦੂਜਾ ਕੰਮ ਦਸ ਲੱਖ ਵਾਲਾ, ਤੀਜਾ ਕੰਮ ਮਲੋਹ ਚੌਂਕ ਦੇ ਵਿੱਚ ਕਿਆ ਬਾਬਾ ਸਾਹਿਬ ਦਾ ਜਿੱਦਣ ਬੁੱਤ ਦਾ ਉਦਘਾਟਨ ਕਰਨਾ, ਉੱਦਣ ਇੱਕ ਬਹੁਤ ਵੱਡੀ ਆਪਾਂ ਪ੍ਰੋਗਰਾਮ ਕਰਾਂਗੇ ਬਾਬਾ ਸਾਹਿਬ ਦੀ ਯਾਦ। ਆਪਣੇ ਪਿੰਡੋਂ ਇੱਕ ਗੱਡੀ ਭਰ ਲਓਗੇ ਕਿ ਨਹੀਂ ਭਰ ਲਓਗੇ? ਜਿਹੜੇ ਭਰ ਲਓਗੇ ਉਹ ਖੜੇ ਕਰਿਓ। ਸ਼ਾਬਾਸ਼।
ਪਰਮ ਪੂਜਨੀ ਬਾਬਾ ਸਾਹਿਬ ਅੰਬੇਡਕਰ ਨੂੰ ਮੰਨਦੀ ਹੈ ਔਰ ਬੇਗਮਪੁਰੇ ਨੂੰ ਮੰਨਦੀ ਹੈ ਔਰ ਸਿੱਖਾਂ ਦਾ ਦਸ਼ਮੇਸ਼ ਪਿਤਾ ਉਹਨਾਂ ਦੀ ਗੱਲ ਨੂੰ ਮੰਨਦੀ ਹੈ। ਉਸੇ ਲੜੀ ਦੇ ਵਿੱਚ ਅੱਜ ਜਿਹੜਾ ਪ੍ਰੋਗਰਾਮ ਹੈ ਖੰਨੇ ਦੇ ਵਿੱਚ ਰੱਖਿਆ ਗਿਆ ਆ ਔਰ ਅਗਲਾ ਸਤਾਰਾਂ ਤਰੀਕ ਦਾ ਜਿਹੜਾ ਮੇਰਾ ਪ੍ਰੋਗਰਾਮ ਹੈ ਉਹ ਰੋਪੜ ਦਾ ਆ, ਚੌਵੀ ਤਰੀਕ ਦਾ ਮੇਰਾ ਬਠਿੰਡੇ ਜ਼ਿਲ੍ਹੇ 'ਚ ਹੈ। ਇੱਦਾਂ ਹਰ ਐਤਵਾਰ ਮੇਰਾ ਬਿਜ਼ੀ। ਪੂਰੇ ਪੰਜਾਬ ਦੇ ਵਿੱਚ ਦੋ ਤਿੰਨ ਸ਼ਕਤੀਆਂ ਬਹੁਤ ਵੱਡੀਆਂ ਨੇ। ਇੱਕ ਸ਼ਕਤੀ ਦਲਿਤ ਵਰਗ ਦੀ ਆ, ਜਿਨ੍ਹਾਂ ਦੀ ਆਬਾਦੀ ਜਿਹੜੀ ਪੈਂਤੀ ਪਰਸੈਂਟ ਤੋਂ ਜ਼ਿਆਦਾ ਹੈ। ਦੂਜੀ ਸ਼ਕਤੀ ਜਿਹੜੀ ਆ ਉਹ ਗਰੀਬਾਂ ਦੀ ਆ, ਜਿਨ੍ਹਾਂ ਦੀ ਆਬਾਦੀ ਪੰਜਾਹ ਪਰਸੈਂਟ ਤੋਂ ਜ਼ਿਆਦਾ ਹੈ, ਜੋ ਆਪਾਂ ਨੀਲੇ ਕਾਰਡ ਦੀ ਉਹਨਾਂ ਦੀ ਡਿਸਟ੍ਰੀਬਿਊਸ਼ਨ ਦੇਖਦੇ ਹਾਂ। ਤੀਜੀ ਸ਼ਕਤੀ ਪੰਥ ਦੀ ਸ਼ਕਤੀ ਹੈ, ਜਿਹੜੀ ਦਸ਼ਮੇਸ਼ ਪਿਤਾ ਦੀ ਅਗਵਾਈ 'ਚ ਚੱਲਦੀ ਆ। ਇਹ ਤਿੰਨੇ ਹੀ ਸ਼ਕਤੀਆਂ ਨੂੰ ਲਾਮਬੰਦ ਕਰਨਾ ਔਰ ਤਿੰਨਾਂ ਸ਼ਕਤੀਆਂ ਨੂੰ ਲਾਮਬੰਦ ਕਰਕੇ ਪੰਜਾਬ ਦੇ ਵਿੱਚ ਗੁਰੂਆਂ ਦੇ ਸੁਪਨਿਆਂ ਦਾ ਰਾਜ ਭਾਗ ਖੜਾ ਕਰਨਾ। ਗੁਰੂਆਂ ਦਾ ਸੁਪਨਾ ਸੀ ਬੇਗਮਪੁਰਾ ਸ਼ਹਿਰ ਕੋ ਨਾਉ, ਦੁੱਖ ਖੰਦੋ ਨਹੀਂ ਤੇ ਖਾਓ, ਔਰ ਬਾਬਾ ਸਾਹਿਬ ਅੰਬੇਡਕਰ ਦਾ ਸੁਪਨਾ ਸੀ ਜਾਤੀ, ਧਰਮ, ਨਸਲ, ਸਥਾਨ, ਲਿੰਗ, ਇਹ ਪੰਜ ਵਿਤਕਰੇ ਨਹੀਂ ਹੋਣਗੇ। ਇਸ ਇਹ ਇਹ ਵਿਤਕਰੇਬਾਜ਼ੀ ਨੂੰ ਖਤਮ ਕਰਨ ਲਈ, ਭਾਈਚਾਰਾ ਬਣਾਉਣ ਦੇ ਲਈ, ਮਾਣ ਸਨਮਾਨ ਦੀ ਲੜਾਈ ਲਈ ਇਹ ਲਗਾਤਾਰ ਪ੍ਰੋਗਰਾਮ ਚੱਲ ਰਹੇ ਆ। ਅੱਜ ਖੰਨੇ ਦੇ ਵਿੱਚ ਹੋਇਆ। ਮਾਨਯੋਗ ਸਾਡੇ ਇੱਥੋਂ ਕੈਬਨਿਟ ਮੰਤਰੀ ਸਰਦਾਰ ਸੋਹਣ ਸਾਹਿਬ ਤੱਕ ਇਹਨਾਂ ਦੀ ਅਗਵਾਈ ਦੇ ਵਿੱਚ ਅੱਜ ਇਹ ਪ੍ਰੋਗਰਾਮ ਚੱਲਿਆ ਆ। ਇਹ ਸਾਡੇ ਅੱਜ ਦੇ ਵੱਡੇ ਭਰਾ ਏ ਸਾਡੇ ਔਰ ਸਾਡੀ ਬੇਨਤੀ ਨੂੰ ਪ੍ਰਵਾਨ ਕਰਦੇ ਹੋਏ ਜਿਹੜੀ ਖੰਨਾ ਵਿਧਾਨ ਸਭਾ ਦੇ ਲੋਕਾਂ ਦੀ ਦਲਿਤ ਸਮਾਜ ਦੀ ਇੱਕ ਬਹੁਤ ਵੱਡੀ ਮੰਗ ਸੀ ਕਿ ਬਾਬਾ ਸਾਹਿਬ ਅੰਬੇਡਕਰ ਦਾ ਸਟੈਚੂ ਜਿਹੜਾ ਆ ਉਹ ਅਮਲੋਹ ਚੌਂਕ ਦੇ ਵਿੱਚ ਲੱਗਿਆ ਜਾਵੇ। ਅੱਜ ਇਹਨਾਂ ਨੇ ਉਹ ਤਿੰਨ ਮਹੀਨਿਆਂ ਦਾ ਸਮਾਂ ਮਿੱਥ ਕੇ ਉਹਨੂੰ ਡਿਕਲੇਅਰ ਕੀਤਾ। ਮੈਂ ਪੂਰੇ ਦਲਿਤ ਸਮਾਜ ਵੱਲੋਂ ਮਾਨਯੋਗ ਸੋਹਣ ਸਾਹਿਬ ਦਾ ਇਸ ਗੱਲੋਂ ਧੰਨਵਾਦ ਕਰਦਾ ਔਰ ਪੂਰੇ ਦਲਿਤ ਸਮਾਜ ਨੂੰ ਇਸ ਗੱਲ ਦੀ ਅਨੁਸੂਚਿਤ ਜਾਤੀ ਵਰਗ ਨੂੰ ਬਾਬਾ ਸਾਹਿਬ ਅੰਬੇਡਕਰ ਨੂੰ ਮੰਨਣ ਵਾਲੇ ਨੂੰ ਬੇਨਤੀ ਕਰਦਾ, ਜਿੱਦਣ ਬੁੱਤ ਦਾ ਉਦਘਾਟਨ ਹੋਵੇ ਉੱਦਣ ਸੋਹਣ ਸਾਹਿਬ ਪੂਰੇ ਪਿੰਡਾਂ ਦੀ ਵੱਡੀ ਗੱਡੀ ਕੱਢ ਕੇ ਪੂਰੇ ਦਲਿਤ ਸਮਾਜ ਨੂੰ ਇਕੱਠਾ ਕਰਕੇ ਫਿਰ ਉਹ ਬੁੱਤ ਦਾ ਉਦਘਾਟਨ ਕਰਨਾ ਆ। ਮੈਂ ਵੀ ਲੋਕਾਂ ਦੇ ਵਿੱਚ ਤੁਹਾਡੀ ਅਗਵਾਈ 'ਚ ਬੈਠਾ ਹਾਂ। ਔਰ ਦੂਜਾ ਜਿਹੜਾ ਇਹਨਾਂ ਨੇ ਇਸ ਪਿੰਡ ਦੇ ਵਿੱਚ ਪ੍ਰੋਗਰਾਮ ਹੋ ਰਿਹਾ, ਇਹਦੇ ਲਈ ਮੁਹੱਲਾ ਕਲੀਨਿਕ ਦਾ ਐਲਾਨ ਕਰਨਾ, ਮੈਂ ਬਕਾਇਦਾ ਸਟੇਜ ਦੇ ਉੱਤੋਂ ਤੁਹਾਡੇ ਨਾਲ ਗੱਲ ਕਰਾਂਗਾ। ਔਰ ਇਸ ਪਿੰਡ ਦੇ ਲਈ ਦਸ ਲੱਖ ਦਾ ਅਖਤਿਆਰੀ ਕੋਟਾ ਦੇਣਾ, ਇਹ ਬਹੁਤ ਵੱਡੀਆਂ ਅਨਾਉਂਸਮੈਂਟਾਂ ਮਾਨਯੋਗ ਮੰਤਰੀ ਸਾਹਿਬ ਨੇ ਕੀਤੀਆਂ। ਮੈਂ ਪੂਰੇ ਕਮਿਊਨਿਟੀ ਵੱਲੋਂ ਇਹਨਾਂ ਦਾ ਸ਼ੁਕਰ ਕਰਦਾ।
ਗੜ੍ਹੀ ਸਾਹਿਬ, ਤੁਸੀਂ ਹਰੇਕ ਘਟਨਾ ਦਾ ਜਿਹੜਾ ਸਖਤ ਵਿਰੋਧ ਕਰਦੇ ਹੋ, ਇਸ ਗੱਲ ਦੀ ਤੁਹਾਡੀ ਤਾਰੀਫ ਵੀ ਕਰਦੇ ਨੇ ਵੀ ਜਿਹੜੇ ਦੋ ਭਰਾਵਾਂ ਨੇ ਖੁਦਕੁਸ਼ੀ ਕੀਤੀ, ਉਹਦੇ 'ਚ ਉਹਨਾਂ ਦੇ ਬੇਟਿਆਂ ਨੂੰ ਤਾਂ ਨੌਕਰੀ ਮਿਲ ਗਈ ਹੈ, ਪਰ ਜਿਹੜੇ ਸਰਕਾਰ ਨੇ ਜਿਹੜੇ ਅੱਤਵਾਦੀ ਗੱਲ ਚਲਾਈ ਹੈ, ਇਹਦੇ ਤੇ ਗੱਲ ਕਰੀਏ ਤੁਹਾਨੂੰ ਖਤਰਾ ਰੋਕੂ ਟੱਕਰੇ।
ਸਰ, ਉਹਦਾ ਸਮਾਂ ਪੰਜ ਤਰੀਕ ਹੈਗਾ ਆ। ਉਹਦੇ 'ਚ ਅਸੀਂ ਬਕਾਇਦਾ ਰਿਪੋਰਟ ਮੰਗੀ ਆ, ਕਿਉਂਕਿ ਦੋ ਡਰਾਈਵਰ, ਟਰੱਕ ਡਰਾਈਵਰ ਖੁਦਕੁਸ਼ੀ ਕਰ ਗਏ। ਛੇ ਦਿਨ ਤੋਂ ਉਹਨਾਂ ਦੀਆਂ ਲਾਸ਼ਾਂ ਜਿਹੜੀਆਂ ਕੱਲ੍ਹ ਤੱਕ ਪਈਆਂ ਸੀ ਉੱਤੇ, ਉਹਨਾਂ ਦੇ ਵਿੱਚ ਇੱਕ ਜ਼ਿਮੀਂਦਾਰ ਭਾਈਚਾਰੇ ਦਾ ਸੀ ਜਿਨ੍ਹਾਂ ਦੀ ਵੀਡੀਓ ਪਈ ਆ, ਨਾਲ ਉਹਨਾਂ ਦੇ ਰਵਿਦਾਸੀਆ ਭਾਈਚਾਰੇ ਦਾ ਸੀ। ਛੇ ਦਿਨ ਤੋਂ ਲਾਸ਼ ਨੂੰ ਪਈ ਰੱਖਣਾ, ਉਹ 'ਚ ਪ੍ਰਸ਼ਾਸਨ ਨੂੰ ਅਸੀਂ ਇਹ ਇਸ ਗੱਲ ਲਈ ਪਾਬੰਦ ਕੀਤਾ ਆ। ਉਹ ਉਹ ਸਖਤਾਈ ਨਹੀਂ ਹੁੰਦੀ, ਉਹ ਇਸ ਗੱਲ ਲਈ ਹੁੰਦਾ ਆ ਕਿ ਜਿਹੜੀ ਲਾਸ਼ ਦਾ ਸਨਮਾਨ ਜਿਹੜਾ ਉਹ ਤਾਂ ਹੀ ਆ ਕਿ ਜੇ ਉਹ ਸਹੀ ਸਮੇਂ ਦੇ ਉੱਤੇ ਅੰਤਮ ਸੰਸਕਾਰ ਹੋਵੇ। ਉਹ ਮੈਨੂੰ ਉਮੀਦ ਹੈ ਕਿ ਪ੍ਰਸ਼ਾਸਨ ਨੇ ਜ਼ਰੂਰ ਉਹਦੇ ਤੇ ਅੱਗੇ ਕਾਰਵਾਈ ਕੀਤੀ
ਗਰੀਬ ਪਰਿਵਾਰਾਂ ਦੀ ਤੁਹਾਡੀ ਬੜੀ ਆਸ ਆ, ਲਾਲ ਲਕੀਰ ਵਾਲਾ ਜਿਹੜੇ ਇਲੈਕਸ਼ਨ ਹੈ, ਸਰਕਾਰ ਨਾਲ ਤਾਲਮੇਲ ਕਰਕੇ ਉਹਨਾਂ ਦੀ ਜਿਹੜੀ ਸਮੱਸਿਆ ਹੱਲ ਕਰ।
ਦੇਖੋ, ਇਹਦੇ ਵਿੱਚ ਮੈਂ ਹਾਲੇ ਸਟੱਡੀ ਕਰ ਰਿਹਾ ਹਾਂ, ਕਿਉਂਕਿ ਕਾਂਗਰਸ ਸਰਕਾਰ ਵੇਲੇ ਮਾਨਯੋਗ ਮੁੱਖ ਮੰਤਰੀ ਸ਼੍ਰੀ ਚਰਨਜੀਤ ਸਿੰਘ ਚੰਨੀ ਨੇ ਦੀਵਾ ਦੀਵਾਲੀ ਵਾਲੇ ਦਿਨ ਦੀਵਾ ਜਗਾ ਕੇ ਇੱਕ ਦਲਿਤ ਪਰਿਵਾਰ ਦੇ ਘਰ ਇਹ ਐਲਾਨ ਕੀਤਾ ਸੀ ਕਿ ਸਾਰੇ ਪੰਜਾਬ ਦੀਆਂ ਜਿਹੜੀਆਂ ਲਾਲ ਲੀਕ ਦੀਆਂ ਰਜਿਸਟਰੀਆਂ ਆ, ਉਹਨਾਂ ਕਰਵਾ ਦਿੱਤੀਆਂ ਆ। ਪਰ ਮੇਰੇ ਕੋਲ ਬੇਅੰਤ ਸ਼ਿਕਾਇਤਾਂ ਪੰਜਾਬ ਤੋਂ ਆ ਰਹੀਆਂ ਕਿ ਲਾਲ ਲੀਕ ਵਾਲੇ ਜਿਹੜੇ ਪਲਾਟ ਹੈ, ਉਹ ਗਰੀਬ ਤੋਂ ਕਿਸੇ ਵੀ ਜਾਤੀ ਦੇ ਆ, ਕਿਸੇ ਵੀ ਧਰਮ ਦੇ ਆ, ਉਹਨਾਂ ਦੀਆਂ ਰਜਿਸਟਰੀਆਂ ਨਹੀਂ ਹੋਈਆਂ। ਮੈਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਔਰ ਮਾਨਯੋਗ ਮੰਤਰੀ ਸਾਹਿਬ ਵੀ ਸਾਡੇ ਵਿੱਚ ਖੜੇ ਆ, ਜ਼ਰੂਰ ਆਪਾਂ ਇਸ ਮੁੱਦੇ ਨੂੰ ਪੰਜਾਬ ਦੇ ਲੋਕਾਂ ਦੇ ਭਲੇ ਲਈ ਇਹਨੂੰ ਅੱਗੇ ਵਿਚਾਰਾਂਗੇ।
ਆਖਰੀ ਸਵਾਲ ਹੈ ਕਿ ਹਰਿਆਣੇ ਦੇ ਵਿੱਚ
ਕੀ ਨਾਮ ਆ ਤੁਹਾਡਾ? ਕੀ ਸਮੱਸਿਆ ਲੈ ਕੇ ਆਏ ਸੀ? ਕੀ ਤੁਹਾਨੂੰ ਭਰੋਸਾ ਦਵਾਇਆ ਗਿਆ?
ਮੇਰਾ ਨਾਮ ਗੁਰਪ੍ਰੀਤ ਸਿੰਘ ਕਿਲ੍ਹਾ ਹਕੀਮ ਹੈ ਜੀ। ਅਸੀਂ ਆਪਣੀਆਂ ਸਮੱਸਿਆਵਾਂ ਗੜ੍ਹੀ ਸਾਹਿਬ ਤੋਂ ਦੱਸੀਆਂ ਨੇਗੀਆਂ ਤੇ ਬੜੇ ਵਧੀਆ ਤਰੀਕੇ ਨਾਲ ਉਹਨਾਂ ਨੇ ਸਾਡੀਆਂ ਜਿਹੜੀਆਂ ਸਮੱਸਿਆਵਾਂ ਨੇ ਸੁਣੀਆਂ ਨੇ, ਤੇ ਬਾਕੀ ਅਨੁਸੂਚਿਤ ਜਾਤੀਆਂ ਦੇ ਨਾਲ ਅਸੀਂ ਸਿਹਤ ਵਿਭਾਗ ਵਿੱਚ ਕਰਦੇ ਆ ਰਹੇ ਹਾਂ। ਬਹੁਤ ਹੀ ਰਾਖਵਾਂਕਰਨ ਨੂੰ ਲੈ ਕੇ ਕਾਫੀ ਧੱਕਾਸ਼ਾਹੀ ਹੋਈ ਗਈ ਹੈ ਜੀ, ਜਿਹਦੇ ਕਾਰਨ ਸਾਨੂੰ ਇੱਥੇ ਇਹਨਾਂ ਕੋਲੇ ਆਪਣੀ ਜਿਹੜੀ ਦੋ ਮੰਗਾਂ ਨੇਗੀਆਂ ਉਹ ਰੱਖਣੀਆਂ ਪਈਆਂ ਨੇ ਜੀ। ਤੇ ਇਹਨਾਂ ਨੇ ਸਾਨੂੰ ਪੂਰਾ ਭਰੋਸਾ ਦਿੱਤਾ, ਵਿਸ਼ਵਾਸ ਦਿਵਾਇਆ ਕਿ ਤੁਹਾਡਾ ਜਿਹੜਾ ਵਧੀਕੀਆਂ ਹੋਈਆਂ ਨੇ, ਉਹਨਾਂ ਨੂੰ ਸਮੇਂ-ਸਮੇਂ ਸਿਰ ਅਸੀਂ ਪੂਰੀਆਂ ਕਰਵਾ ਕੇ ਦੇਵਾਂਗੇ।
ਕੀ ਨਾਂ ਤੁਹਾਡਾ?
ਮੈਂ ਜੀ ਜਸਪਾਲ ਸਿੰਘ ਜਗੇੜਾ, S C B C welfare Punjab ਦਾ ਚੇਅਰਮੈਨ ਹਾਂ ਮੈਂ।
ਤੇ
ਤੇ
ਅ- ਅੱਜ ਇੱਥੇ ਪਹੁੰਚੇ ਗੜ੍ਹੀ ਸਾਹਿਬ ਕੋਲੇ ਤੇ ਕੀ ਮੰਗ ਲੈ ਕੇ ਪਹੁੰਚੇ, ਕੀ ਤੁਹਾਨੂੰ ਭਰੋਸਾ ਦਵਾਇਆ ਉਹਨਾਂ ਨੇ?
ਦੇਖੋ ਜੀ, ਸਾਡੇ ਜਿਹੜਾ ਐਸਸੀ ਜਮਾਤ ਆ, ਐਸਸੀ ਸਾਡਾ ਸਮਾਜ ਆ, ਇਹਨਾਂ ਸਾਡੇ ਹਰ ਇੱਕ ਕਿਸਮ ਦੇ ਨਾਲ ਜਿੱਥੇ ਵੀ ਅਸੀਂ ਜਾਂਦੇ ਸਾਡੇ ਧੱਕਾ ਹੁੰਦਾ ਵਾ। ਜਦ ਤੋਂ ਸਾਡੀ ਭਰਤੀ ਹੁੰਦੀ ਆ, ਉਦੋਂ ਸਾਡੇ ਧੱਕਾ ਹੁੰਦਾ। ਉਸ ਤੋਂ ਬਾਅਦ ਸਾਡੇ ਪ੍ਰਮੋਸ਼ਨ ਆਉਂਦੇ ਤਾਂ ਵੀ ਸਾਡੇ ਨਾਲ ਧੱਕਾ ਕੀਤਾ। ਸਾਡੇ ਦੋ ਹਜ਼ਾਰ ਪੰਦਰਾਂ ਤੋਂ ਬਾਅਦ ਜਿੰਨੀਆਂ ਵੀ ਸੀਨੀਅਰਟੀ ਲਿਸਟਾਂ ਬਣੀਆਂ ਸਾਡੇ ਡਿਪਾਰਟਮੈਂਟ ਦੀਆਂ, ਹੈਲਥ ਡਿਪਾਰਟਮੈਂਟ ਦੀਆਂ ਤੇ ਪੈਰਾਮੈਡੀਕਲ ਦੀਆਂ, ਲਗਭਗ ਸਾਰੀਆਂ ਸਾਡੀ ਸੀਨੀਅਰਟੀ ਲਿਸਟ ਇਹਨਾਂ ਨੇ ਭੰਨ ਕੇ ਤੇ ਜਿਹੜੇ ਪਿੱਛੇ ਸੀ ਬੰਦੇ ਉਹਨਾਂ ਨੂੰ ਅੱਗੇ ਕੀਤਾ ਵਾ ਤੇ ਸਾਡੇ ਜਿਹੜੇ ਨੰਬਰ ਸੀ ਉਹਨਾਂ ਨੂੰ ਪਿੱਛੇ ਕਰਤਾ। ਇਹ ਨਹੀਂ ਪਤਾ ਕਿਹੜੇ ਕਿਸਮ ਨਾਲ ਬਣਾਈ ਆ। ਉਹਦੇ ਸੰਬੰਧ ਅਸੀਂ ਚੇਅਰਮੈਨ ਸਾਹਿਬ ਨਾਲ ਸੈਕਟਰੀਏਟ ਵੀ ਉਹਨਾਂ ਨੂੰ ਫਾਈਲ ਦਿੱਤੀ ਸੀ ਤੇ ਅੱਜ ਇਹਨਾਂ ਨੂੰ ਫੇਰ ਅਸੀਂ ਦੁਬਾਰਾ ਕੀਤੀ ਆ ਔਰ ਸਾਨੂੰ ਪੂਰਨ ਆਸ ਆ ਵੀ ਜਿਹੜਾ ਸਾਡਾ ਇਹ ਅ, ਅੱਜ ਦਾ ਹੈਗਾ ਉੱਤੇ ਆਉਣ ਦਾ ਮਕਸਦ ਪੂਰਨ ਹੱਲ ਹੋਊਗਾ। ਚੇਅਰਮੈਨ ਸਾਹਿਬ ਸਾਡੇ ਹੱਲ ਹੱਲ ਕਰਕੇ ਦੇਣਗੇ ਤੇ ਸਾਡੇ ਬਣਦੇ ਵਾਲੇ ਤਰੱਕੀਆਂ ਨੇ ਸਾਨੂੰ ਮਿਲਣਗੀਆਂ।
ਸੈਕਟਰੀਏਟ ਕਿੰਨਾ ਚਿਰ ਪਹਿਲਾਂ ਤੁਸੀਂ ਪਹੁੰਚੇ ਸੀਗੇ ਸਰ?
ਤੀਹ ਤਰੀਕ ਨੂੰ, ਅ, ਪਿਛਲੇ ਲਗਭਗ ਤੀਹ ਤਰੀਕ ਨੂੰ ਜਾ ਕੇ ਆਏ ਸੀ ਇਹਨਾਂ ਕੋਲ।